ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲਿਆ ਦਾਸ ਜੀ ਹਰਦੁਆਰ ਤੋਂ ਬ੍ਰਿੰਦਾਵਨ ਹੁੰਦੇ ਹੋਏ ਕਈ ਪ੍ਰਾਂਤਾਂ ਦਾ ਚੱਕਰ ਕੱਟ ਕੇ ਸੁਲਤਾਨਪੁਰ ਲੋਧੀ ਵਿੱਚ ਆ ਬਿਰਾਜੇ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਸੁਬਹ ਸ਼ਾਮ ਅੱਠੇ ਪਹਿਰ ਧੂਣਾ ਤਪਾ ਕੇ ਪ੍ਰਭੂ ਸਿਮਰਨ ਵਿੱਚ ਜੁੜੇ ਰਹਿੰਦੇ। ਬਾਬਾ ਜੀ ਦੇ ਸੁਲਤਾਨਪੁਰ ਲੋਧੀ ਆਉਣ ਦੀ ਖਬਰ ਸਾਰੇ ਸ਼ਹਿਰ ਵਿੱਚ ਫੈਲ ਗਈ। ਸਭ ਮਾਈ ਭਾਈ ਤੇ ਕਈ ਸਵਾਲੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਧੂਣੇ ਤੇ ਆਉਣ ਲੱਗ ਪਏ। ਉਸ ਸਮੇਂ ਸੁਲਤਾਨਪੁਰ ਲੋਧੀ ਦਾ ਨਵਾਬ ਦੌਲਤ ਖਾਨ ਸੀ। ਜਦ ਦੌਲਤ ਖਾਨ ਨੇ ਬਾਬਾ ਸ਼੍ਰੀ ਚੰਦ ਜੀ ਦੀ ਮਹਿਮਾ ਸੁਣੀ ਤਾਂ ਸ਼੍ਰੀ ਜੈ ਰਾਮ ਜੀ ਨੂੰ, ਬਾਬਾ ਸ਼੍ਰੀ ਚੰਦ ਜੀ ਦੇ ਫੁੱਫੜ ਜੀ ਨੂੰ ਅਦਬ ਸਹਿਤ ਸੱਦਿਆ ਤੇ ਪੁੱਛਿਆ, ਮੈਂ ਸੁਣਿਆ ਹੈ ਕਿ ਤੁਹਾਡੇ ਘਰ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਵਿਰਾਜੇ ਹੋਏ ਹਨ, ਜੋ ਬੜੇ ਪਹੁੰਚੇ ਹੋਏ ਫਕੀਰ ਨਿਕਲੇ ਹਨ। ਬਾਲਕ ਦੇ ਰੂਪ ਵਿੱਚ ਉਹਨਾਂ ਨੇ ਬੜੇ ਕੌਤਕ ਦਿਖਾਏ ਹਨ। ਰਿੱਧੀਆਂ ਸਿੱਧੀਆਂ ਦੇ ਭੰਡਾਰ ਹਨ। ਬਾਬੇ ਆਦਮ ਸ਼ਿਵ ਜੀ ਦਾ ਅਵਤਾਰ ਹਨ। ਜਪੀ, ਤਪੀ, ਤਿਆਗੀ ਹਨ। ਕੰਨ ਵਿੱਚ ਮਾਸ ਦਾ ਮੁੰਦਰਾ ਜਮਾਂਦਰੂ ਕੁਦਰਤੀ ਹੈ। ਸਿਰ ਤੇ ਸੁਨਹਿਰੀ ਜਟਾਵਾਂ ਹਨ। ਜਨਮ ਸਮੇਂ ਵੀ ਤਨ ਤੇ ਵਿਭੂਤੀ ਲੱਗੀ ਹੋਈ ਸੀ। ਕੋਈ ਫਕੀਰ ਉਸ ਦਾ ਸਾਨੀ ਨਹੀਂ। ਉਸ ਦੀ ਸੂਰਤ ਇਲਾਹੀ ਹੈ। ਕੀ ਇਹ ਗੱਲ ਸੱਚ ਹੈ? ਸਾਰੇ ਸ਼ਹਿਰ ਵਿੱਚ ਬੜੀ ਚਰਚਾ ਹੈ। ਅੱਗੋਂ ਜੈ ਰਾਮ ਜੀ ਬੜੇ ਅਦਬ ਨਾਲ ਕਹਿਣ ਲੱਗੇ, ਹਜ਼ੂਰ, ਜੇ ਗੱਲ ਜੋ ਤੁਸੀਂ ਕਹੀ ਹੈ, ਸੁਣੀ ਹੈ, ਠੀਕ ਹੈ। ਸਾਡੇ ਲਈ ਤਾਂ ਗੁਰੂ ਨਾਨਕ ਤੇ ਬਾਬਾ ਸ਼੍ਰੀ ਚੰਦ ਜੀ ਦੋਵੇਂ ਹੀ ਈਸ਼ਵਰ ਦਾ ਰੂਪ ਹਨ। ਤੁਸੀਂ ਆਪ ਚੱਲ ਕੇ ਦਰਸ਼ਨ ਕਰ ਲਵੋ। ਨਵਾਬ ਦੌਲਤ ਖਾਨ ਨੇ ਆਨੰਦ ਵਿੱਚ ਆ ਕੇ ਕਿਹਾ ਕਿ ਭਾਈ, ਜੇ ਸੱਚਮੁੱਚ ਹੀ ਇਸ ਉਮਰ ਵਿੱਚ ਹੀ ਬਾਬਾ ਸ਼੍ਰੀ ਚੰਦ ਜੀ ਇੰਨਾ ਪੁੱਜਿਆ ਹੋਇਆ ਫਕੀਰ ਹੋਇਆ ਤਾਂ ਮੈਂ ਉਸ ਦਾ ਮੁਰੀਦ ਬਣ ਜਾਵਾਂਗਾ। ਚਲੋ, ਚੱਲ ਕੇ ਦਰਸ਼ਨ ਕਰੀਏ। ਇੰਨਾ ਆਖ ਕੇ ਨਵਾਬ ਤੇ ਉਸ ਦੇ ਸਾਥੀ ਘੋੜੇ ਤੇ ਚੜ੍ਹ ਕੇ ਕਾਜੀ ਕੋਲ ਪੁੱਜੇ ਤੇ ਸਾਰੀ ਦਿਲ ਦੀ ਵਿਚਾਰ ਕਾਜੀ ਨੂੰ ਸੁਣਾਈ। ਕਾਜੀ ਸਾਹਿਬ ਸੁਣ ਕੇ ਕਹਿਣ ਲੱਗੇ, ਤੁਸੀਂ ਐਡੇ ਵੱਡੇ ਨਵਾਬ ਹੋ, ਬਾਲਕ ਦੇ ਦਰਸ਼ਨਾਂ ਲਈ ਆਪ ਚੱਲ ਕੇ ਜਾਓਗੇ? ਤੁਹਾਡੀ ਸ਼ਾਨ ਵਿੱਚ ਫਰਕ ਪਏਗਾ। ਫਿਰ ਨਵਾਬ ਦੌਲਤ ਖਾਨ ਨੇ ਕਿਹਾ, ਕਾਜੀ ਸਾਹਿਬ, ਅੱਗੇ ਤਾਂ ਤੁਸੀਂ ਆਪ ਹੀ ਉਸ ਬਾਲਕ ਦੀ ਸਿਫਤ ਕਰਦੇ ਸੀ, ਪਰ ਅੱਜ ਉਸ ਤੋਂ ਉਲਟ ਜਾ ਰਹੇ ਹੋ, ਇਹ ਕੀ ਗੱਲ ਹੈ? ਅੱਗਿਓਂ ਕਾਜੀ ਕਹਿਣ ਲੱਗਾ ਕਿ ਨਵਾਬ ਸਲਾਮਤ, ਇਸ ਵਿੱਚ ਤਾਂ ਕੋਈ ਸ਼ੱਕ ਨਹੀਂ ਕਿ ਬਾਲਕ ਵਾਕਈ ਉਸ ਪਾਕ ਖੁਦਾ ਦੀ ਦਰਗਾਹੇ ਪਹੁੰਚਿਆ ਹੋਇਆ ਫਕੀਰ ਹੈ, ਪਰ ਆਪ ਨਵਾਬ ਹੋ, ਸੁਲਤਾਨਪੁਰ ਦੇ ਬਾਦਸ਼ਾਹ ਹੋ, ਰਾਜੇ ਹੋ, ਛੋਟੇ ਆਦਮੀ ਦੇ ਦਰ ਤੇ ਜਾਣਾ ਸ਼ੋਭਦਾ ਨਹੀਂ।
ਇਹ ਚੰਗੀ ਗੱਲ ਨਹੀਂ। ਪਰ ਨਵਾਬ ਦੌਲਤ ਖਾਨ ਦੇ ਮਨ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀ ਮਹਿਮਾ ਦਾ ਕਾਫੀ ਅਸਰ ਸੀ। ਉਹ ਤਲਖੀ ਨਾਲ ਕਹਿਣ ਲੱਗਾ, ਜੇ ਸੱਚਮੁੱਚ ਹੀ ਅਜਿਹੀਆਂ ਗੱਲਾਂ ਜੋ ਲੋਕ ਕਹਿੰਦੇ ਹਨ ਜਾਂ ਤੁਸੀਂ ਦੱਸਦੇ ਹੋ ਸੱਚ ਹੋਈਆਂ, ਤਾਂ ਉਹ ਮੇਰੇ ਪੀਰ ਤੇ ਮੈਂ ਉਹਨਾਂ ਦਾ ਮੁਰੀਦ ਬਣਾਂਗਾ, ਪਰ ਜੇ ਇਹ ਗੱਲਾਂ ਝੂਠ ਹੋਈਆਂ ਤਾਂ ਮੈਂ ਉਸ ਦਾ ਚਲਾਨ ਕਰਾਂਗਾ। ਜਦ ਕਾਜੀ ਨੇ ਡਿੱਠਾ ਕਿ ਨਵਾਬ ਸਾਹਿਬ ਜ਼ਰੂਰ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨਾਂ ਨੂੰ ਜਾਣਗੇ, ਰੁਕਦੇ ਨਹੀਂ, ਤਾਂ ਕਹਿਣ ਲੱਗਾ ਕਿ ਚਲੋ ਹਜ਼ੂਰ, ਫਿਰ ਅੱਜ ਵੇਖੀਏ ਕਿ ਉਹ ਬਾਲਕ ਕਿਹੋ ਜਿਹਾ ਹੈ। ਤਦ ਨਵਾਬ ਦੌਲਤ ਖਾਨ ਨਾਲ ਪੰਜ ਉਸਦੇ ਸਾਥੀ ਸਲਾਹਕਾਰ, ਸੱਤਵਾਂ ਕਾਜੀ, ਅੱਠਵੇਂ ਸ਼੍ਰੀ ਜੈ ਰਾਮ ਜੀ, ਇਹ ਘੋੜਿਆਂ ਤੇ ਬੈਠ ਕੇ ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨਾਂ ਨੂੰ ਚੱਲ ਪਏ। ਜਿੱਥੇ ਗੁਰੂ ਨਾਨਕ ਸਾਹਿਬ ਦੋ ਜਹਾਨ ਦੇ ਵਾਲੀ ਦੀ ਬੇਰ ਹੈ, ਉਸ ਥੱਲੇ ਬਾਬਾ ਸ਼੍ਰੀ ਚੰਦ ਜੀ ਧੂਣਾ ਤਪਾ ਕੇ ਬੈਠੇ ਸਨ ਤੇ ਸੰਗਤ ਜੁੜੀ ਹੋਈ ਸੀ। ਆਸ-ਪਾਸ ਲੋਕਾਂ ਨੇ ਮੇਲਾ ਲਾਇਆ ਹੋਇਆ ਸੀ। ਫਿਰ ਪੁੱਜਦਿਆਂ ਹੀ ਨਵਾਬ ਦੌਲਤ ਖਾਨ ਨੇ ਬਾਬਾ ਸ਼੍ਰੀ ਚੰਦ ਜੀ ਤੇ ਪਹਿਲਾ ਸਵਾਲ ਕੀਤਾ ਕਿ ਸੂਰਮਾ ਕੌਣ ਹੈ? ਅੱਗੋਂ ਬਾਬਾ ਸ਼੍ਰੀ ਚੰਦ ਜੀ ਮੁਸਕਰਾਏ ਤੇ ਕਹਿਣ ਲੱਗੇ, ਸੂਰਮਾ ਉਹ ਹੈ ਜੋ ਕਿਸੇ ਦੇ ਦੁਖਾਇਆਂ ਵੀ ਨਾ ਦੁਖੇ। ਫਿਰ ਨਵਾਬ ਦੌਲਤ ਖਾਨ ਨੇ ਦੂਜਾ ਸਵਾਲ ਬਾਬਾ ਜੀ ਤੇ ਕੀਤਾ ਕਿ ਧੀਰਜਵਾਨ ਕੌਣ ਹੈ? ਬਾਬਾ ਸ਼੍ਰੀ ਚੰਦ ਜੀ ਫਿਰ ਮੁਸਕਰਾਏ ਤੇ ਕਹਿਣ ਲੱਗੇ, ਸਬਰ ਅਤੇ ਸੰਤੋਖ। ਜੋ ਮਨੁੱਖ ਇਹ ਦੋ ਦੈਵੀ ਗੁਣ ਧਾਰਨ ਕਰਦੇ ਹਨ, ਪਰਮਾਤਮਾ ਦੀ, ਅੱਲਾ ਦੀ ਦਿੱਤੀ ਹੋਈ ਹਰੇਕ ਦਾਤ ਨੂੰ ਭੋਗਣ ਵੇਲੇ ਅੱਲਾ ਨੂੰ ਚੇਤੇ ਕਰਦੇ ਨੇ, ਸ਼ੁਕਰ ਕਰਦੇ ਨੇ, ਉਸ ਦੇ ਹੁਕਮ ਵਿੱਚ ਚੱਲਦੇ ਨੇ, ਉਹੀ ਧੀਰਜਵਾਨ ਨੇ। ਜੋ ਤਲਖੀ ਵਿੱਚ ਆ ਕੇ ਸੰਤਾਂ ਦੇ ਚਲਾਨ ਕੱਟਣ ਦੀ ਗੱਲ ਕਰਦੇ ਨੇ, ਉਹ ਧੀਰਜਵਾਨ ਨਹੀਂ ਹਨ। ਇਤਨੇ ਬਚਨ ਬਾਬਾ ਜੀ ਦੇ ਮੁਖੋਂ ਸੁਣਦੇ ਹੀ ਨਵਾਬ ਦੌਲਤ ਖਾਨ, ਨਵਾਬ ਦੇ ਸਲਾਹਕਾਰ, ਕਾਜੀ ਸਾਹਿਬ ਸਭ ਬਾਬਾ ਜੀ ਦੇ ਚਰਨਾਂ ਤੇ, ਬਾਬਾ ਜੀ ਦੇ ਧੂਣੇ ਤੇ ਝੁਕ ਗਏ ਅਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਧੂਣੇ ਤੇ ਜੁੜੀ ਹੋਈ ਸਭ ਸੰਗਤ ਕਹਿਣ ਲੱਗੀ ਕਿ ਬਾਬਾ ਸ਼੍ਰੀ ਚੰਦ, ਤੂੰ ਧੰਨ ਹੈ, ਗੁਰੂ ਨਾਨਕ ਨੰਦਨ, ਤੂੰ ਧੰਨ ਹੈ, ਹੇ ਸ਼ਿਵ ਸਰੂਪ, ਤੂੰ ਧੰਨ ਹੈ। ਫਿਰ ਨਵਾਬ ਦੌਲਤ ਖਾਨ ਨੇ ਬੜੇ ਅਦਬ ਸਹਿਤ ਬਾਬਾ ਜੀ ਨੂੰ ਸਵਾਲ ਕੀਤਾ ਕਿ ਅੱਲਾ ਪਾਕ ਦੀ, ਪਰਮਾਤਮਾ ਦੀ ਹਰ ਵੇਲੇ ਸਾਨੂੰ ਯਾਦ ਕਿਵੇਂ ਆਵੇ? ਕਿੱਦਾਂ ਮੈਂ ਨਵਾਬ ਦੀ ਗੱਦੀ ਤੇ ਬੈਠਾ, ਆਪਣਾ ਰਾਜ ਭਾਗ ਭੋਗਦਾ ਹੋਇਆ, ਪਰਿਵਾਰ ਵਿੱਚ ਰਹਿੰਦਾ ਹੋਇਆ ਉਸ ਪਰਵਰਦਿਗਾਰ ਅੱਲਾ ਪਾਕ ਨੂੰ ਚੇਤੇ ਕਰਾਂ?
ਇਸ ਤੋਂ ਅਗਲਾ ਅਧਿਆਇ ਸਰਵਣ ਕਰੋਗੇ ਤੁਸੀਂ ਅਨਮੋਲ ਵਿਚਾਰ ਦੀ ਅਗਲੀ ਵੀਡੀਓ ਵਿੱਚ। ਜੁੜੇ ਰਹੋ ਇੱਕ ਰੂਹਾਨੀ ਯਾਤਰਾ Baba Shri ChandJi ਦੀ ਜੀਵਨ ਯਾਤਰਾ ਦੇ ਨਾਲ ਚੈਨਲ Sant Parampara Punjab ਤੇ।